ਉਪਕਾਰ ਸਿੰਘ ਜੀ, ਪੰਜਾਬ ਲਈ ਮਾਣ ਵਾਲੀ ਗੱਲ ਹੈ ਤੇ ਇੰਡੀਆ ਦਾ ਵੱਡਾ ਅਹੁਦਾ ਤੁਹਾਨੂੰ ਜਨਰਲ ਸੈਕਟਰੀ ਦਾ ਮਿਲਿਆ, ਤੇ ਭਾਰਤ ਸਰਕਾਰ ਤੇ ਸਟੇਟ ਗਵਰਨਮੈਂਟਾਂ ਦੇ ਵਿੱਚ ਇਹਨਾਂ ਫੈਡਰੇਸ਼ਨਾਂ ਦੇ ਕੀ ਰੋਲ ਹੁੰਦੇ ਨੇ?
ਭਾਰਤ ਸਰਕਾਰ ਤੇ ਫੈਡਰੇਸ਼ਨ ਦੇ ਵਿੱਚ ਸਭ ਤੋਂ ਜਿਹੜਾ ਵੱਡਾ ਰੋਲ ਹੁੰਦਾ ਹੈ ਕਿ ਇਹਨਾਂ ਭਾਰਤ ਸਰਕਾਰ ਦੇ ਜਾਂ ਸਟੇਟਾਂ ਦੀ ਗੌਰਮੈਂਟਾਂ ਨਾਲ ਤਾਲਮੇਲ ਕਰਕੇ ਅਸੀਂ ਜਿਹੜਾ ਸਾਰੇ ਟੂਰਨਾਮੈਂਟਾਂ ਦਾ ਆਰਗੇਨਾਈਜੇਸ਼ਨ ਜਾਂ ਪ੍ਰਬੰਧ ਕਰਦੇ ਹਾਂ, ਤੇ ਗੌਰਮੈਂਟ ਤੋਂ ਬਿਨਾਂ ਕੁਛ ਵੀ ਨਹੀਂ ਹੋ ਸਕਦਾ, ਪਰ ਐਸੋਸੀਏਸ਼ਨਾਂ ਨੂੰ ਹਮੇਸ਼ਾ ਹੀ ਗੌਰਮੈਂਟ ਨਾਲ ਤਾਲਮੇਲ ਰੱਖਣਾ ਜ਼ਰੂਰੀ ਹੈ।
ਸੋ ਖੋ ਖੋ ਦੀ ਗੱਲ ਕਰੀਏ, ਦਿਹਾਤੀ ਤੋਂ ਲੈ ਕੇ ਹੁਣ ਸ਼ਹਿਰੀ ਪੱਧਰ ਤੇ ਵੀ ਖੋ ਖੋ ਪ੍ਰਫੁੱਲਤ ਹੋਈ ਹੈ। ਬਹੁਤ ਸਾਰੇ ਜਿਹੜੇ ਖਿਡਾਰੀ ਨੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਨਿਕਲੇ ਨੇ ਤੇ ਉਹਨਾਂ ਨੂੰ ਯੂਪੀਐਸ, ਪੀਸੀਐਸ, ਹੋਰ ਮੌਕੇ ਬਹੁਤ ਮਿਲੇ ਨੇ। ਕੀ ਕਹਿਣਾ ਚਾਹੋਗੇ ਇਸ ਗੇਮ ਬਾਰੇ?
ਸਾਡੀ ਇਹ ਗੇਮ ਜਿਹੜੀ ਹੈਗੀ ਹੈ, ਇਸ ਵਕਤ ਇੰਨੇ ਕੁ ਮੁਕਾਮ ਤੇ ਪਹੁੰਚ ਚੁੱਕੀ ਹੈ ਕਿ ਸਾਡੇ ਵਰਲਡ ਲੈਵਲ ਦੇ ਉੱਤੇ ਟੂਰਨਾਮੈਂਟ ਹੋਇਆ ਵਰਲਡ ਕੱਪ, ਜਿਹਦੇ ਵਿੱਚ ਕਿ 39 ਟੀਮਾਂ ਨੇ ਪਾਰਟੀਸਪੇਟ ਕੀਤਾ। ਇਹ ਇੱਕ ਪਹਿਲਾ ਉਪਰਾਲਾ ਹੈ ਜਿਹੜਾ ਕਿ ਦੂਜੀਆਂ ਗੇਮਾਂ ਦੇ ਵੀ ਵਰਲਡ ਕੱਪ ਹੁੰਦੇ ਨੇ, but Kho Kho federation of India ਵੱਲੋਂ ਮੁੰਡੇ ਕੁੜੀਆਂ ਦੋਨਾਂ ਦਾ ਇਕੱਠਾ ਉਪਰਾਲਾ ਕੀਤਾ ਗਿਆ, ਜਿਹੜਾ ਕਿ ਬਹੁਤ ਸਕਸੈਸਫੁਲ ਹੋਇਆ। ਉਹਦੇ ਵਿੱਚ ਸਾਡੇ ਹਿੰਦੁਸਤਾਨ ਨੇ ਦੋਨਾਂ ਟੀਮਾਂ ਦੇ ਵਿੱਚ ਗੋਲਡ ਮੈਡਲ ਪ੍ਰਾਪਤ ਕੀਤਾ। ਜਿਹੜਾ ਤੁਹਾਡੇ ਸਬੰਧ ਹੈ ਗੱਲ ਦਾ, ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਡੇ ਜਿਹੜੀ ਇਹ ਗੇਮ ਆ, ਇਹ ਮੈਕਸਿਮਮ ਡਿਪਾਰਟਮੈਂਟਾਂ ਦੇ ਆ ਚੁੱਕੀ ਹੈ, ਜਿਵੇਂ ਕਿ ਪੰਜਾਬ police, CISF, Air Authority of India, ਜਿਹਦੇ ਵਿੱਚ ਕਿ ਹੁਣ ਸਾਡੇ ਜਿਹੜੇ ਪੰਜਾਬ ਦੇ ਤਿੰਨ ਖਿਡਾਰੀ ਸੀਗੇ, ਉਹ ਟੈਸਟ ਮੈਚ ਖੇਲ ਕੇ ਆਏ ਸੀ ਇੰਡੀਆ ਦੇ। ਉਹ ਤਿੰਨੋਂ ਖਿਡਾਰੀ ਪੋਸਟਲ ਦੇ ਵਿੱਚ ਉਹਨਾਂ ਨੂੰ ਆਲਰੇਡੀ ਜੌਬ ਮਿਲ ਚੁੱਕੀ ਹੈ।
ਵਿਰਕ ਸਾਹਿਬ, ਓਲੰਪਿਕ 'ਚ ਲਿਜਾਣ ਲਈ ਇਸ ਗੇਮ ਨੂੰ ਕਿਵੇਂ ਸੋਚਦੇ ਹੋ, ਕਿਵੇਂ ਵੇਖਦੇ ਹੋ, ਕੀ ਹੰਭਲੇ ਮਾਰੇ ਜਾਣੇ ਚਾਹੀਦੇ ਨੇ?
ਸਰ, ਓਲੰਪਿਕ ਲਈ ਸਾਡਾ ਬਹੁਤ ਵੱਡਾ ਜਿਹੜਾ ਹੈਗਾ ਹੰਭਲਾ ਚੱਲ ਰਿਹਾ, ਜਦੋਂ ਕਿ ਸਾਡੀ ਏਸ਼ੀਅਨ ਗੇਮਜ਼ ਲਾਸਟ ਟਾਈਮ ਤਲਬ ਅਸਾਮ ਦੇ ਵਿੱਚ ਹੋਈ ਸੀ, ਉਹਦੇ ਵਿੱਚ 12 ਕੰਟਰੀ ਨੇ ਪਾਰਟੀਸਪੇਟ ਕੀਤਾ ਸੀਗਾ। ਹੁਣ ਸਾਡੀ ਜਿਹੜੀ ਹੈ ਕਾਮਨਵੈਲਥ ਗੇਮਜ਼ ਹੈ, ਉਹ ਦਿੱਲੀ ਵਿਖੇ ਹੋਣ ਜਾ ਰਹੀਆਂ ਨੇ, ਜਿਹੜੀ ਕਿ ਸਾਨੂੰ ਇੰਡੀਅਨ ਓਲੰਪਿਕ ਐਸੋਸੀਏਸ਼ਨ ਵੱਲੋਂ ਵੀ ਪਰਮਿਸ਼ਨ ਮਿਲ ਚੁੱਕੀ ਹੈ ਉਹ ਟੂਰਨਾਮੈਂਟ ਕਰਵਾਉਣ ਦੀ। ਤੇ ਸਾਡਾ ਜਿਹੜਾ 2036 ਦੀਆਂ ਓਲੰਪਿਕਸ ਗੇਮਜ਼ ਨੇ, ਸਾਡਾ ਪੱਕਾ ਉਪਰਾਲਾ ਹੈਗਾ ਉਹਦੇ ਵਿੱਚ ਕਿ ਸਾਡੀ ਜਿਹੜੀ ਖੋ ਖੋ ਹੈ, ਉਹ ਓਲੰਪਿਕ ਦੇ ਵਿੱਚ ਜਾਵੇ।
ਸੋ ਪੋਲੋ ਗਰਾਊਂਡ ਖੇਡਾਂ ਦਾ ਹੱਬ ਹੈ, ਖੋ ਖੋ ਦੀ ਟ੍ਰੇਨਿੰਗ ਕਿਵੇਂ ਦੀ ਇੱਥੇ, ਕਿੱਦਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ?
ਪੰਜਾਬ ਦੇ ਵਿੱਚ ਜਿਹੜਾ ਸਾਡਾ ਸਭ ਤੋਂ ਵੱਡਾ ਹੱਬ ਹੈ, ਉਹ ਸਾਡਾ ਪੋਲੋ ਗਰਾਊਂਡ ਆ, ਜਿਹਦੇ ਵਿੱਚ ਕਿ ਸਾਡੇ ਸੁਖਦੀਪ ਸਿੰਘ ਖੋ ਖੋ ਕੋਚ ਨੇ। ਸਾਡੀਆਂ ਟੀਮਾਂ ਪੰਜਾਬ ਡਿਸਟ੍ਰਿਕਟ ਦੀਆਂ, ਪੰਜਾਬ ਦੀਆਂ, ਜਿਨ੍ਹਾਂ ਨੇ ਕਿ ਹਰ ਵਾਰੀ ਹਰ ਅੰਡਰ 14 ਹੋਵੇ, ਅੰਡਰ 17 ਹੋਵੇ, ਅੰਡਰ 19 ਹੋਵੇ, ਜੂਨੀਅਰ ਨੈਸ਼ਨਲ ਹੋਵੇ, ਸਾਡੀਆਂ ਉਹਨਾਂ ਦੇ ਵਿੱਚ ਪੋਜੀਸ਼ਨ ਹੈਗੀਆਂ।
ਉਪਕਾਰ ਜੀ, ਜਿਸ ਤਰ੍ਹਾਂ ਕਿ ਖੋ ਖੋ ਦੇ ਕੋਚ ਕਾਫੀ ਘੱਟ ਨੇ ਪੰਜਾਬ ਦੇ ਵਿੱਚ, ਇਹਨਾਂ ਵਾਸਤੇ ਵੀ ਕੋਈ ਉਪਰਾਲਾ ਕਰੋਗੇ ਕਿ ਕੋਚਿਸ ਵਧਾਏ ਜਾਣ? ਤੇ ਹੋਸਟਲ ਵੀ ਨਹੀਂ ਹੈਗੇ ਪੰਜਾਬ ਦੇ ਵਿੱਚ ਖੋ ਖੋ ਲਈ।
ਅਸੀਂ ਜੀ ਆਲਰੇਡੀ ਜਿਹੜੀ ਹੈਗੀ ਹੈ ਇਹ ਰਿਕੁਐਸਟ ਗਵਰਨਮੈਂਟ ਆਫ ਪੰਜਾਬ ਨੂੰ ਭੇਜ ਚੁੱਕੇ ਹਾਂ, ਡਾਇਰੈਕਟਰ ਸਪੋਰਟਸ ਨੂੰ, ਕਿ ਕੰਪੈਰੀਟਿਵਲੀ ਦੂਜੀਆਂ ਗੇਮਾਂ ਦੇ ਸੰਬੰਧ ਵਿੱਚ ਸਾਡੇ ਜਿਹੜੇ ਕੋਚਿਸ ਨੇ ਬਹੁਤ ਘੱਟ ਨੇ ਔਰ ਡਾਇਰੈਕਟਰ ਸਾਹਿਬ ਨੇ ਸਾਨੂੰ ਅਸ਼ੋਰ ਦਵਾਇਆ ਹੈ ਕਿ ਅਸੀਂ ਆਉਣ ਵਾਲੇ ਹੁਣ ਸਮੇਂ ਦੇ ਵਿੱਚ ਜਿਹਦੀਆਂ ਨਰਸਰੀਆਂ ਖੁੱਲ੍ਹ ਰਹੀਆਂ ਨੇ, ਉਹਨਾਂ ਨਰਸਰੀਆਂ ਦੇ ਵਿੱਚ ਤੁਹਾਡੀਆਂ ਨਰਸਰੀਆਂ ਵੀ ਜ਼ਿਆਦਾ ਦੇਵਾਂਗੇ ਤੇ ਤੁਹਾਡੇ ਕੋਚਿਸ ਦੀ ਅਪਾਇੰਟਮੈਂਟ ਵੀ ਵੱਧ ਕਰਾਂਗੇ।
ਜਿਸ ਤਰ੍ਹਾਂ ਕਿ ਸਕੂਲਾਂ ਦੇ ਵਿੱਚ ਵੀ ਘੱਟ ਖੋ ਖੋ ਖਿਲਾਈ ਜਾਂਦੀ ਹੈ, ਸਕੂਲਾਂ ਨੂੰ ਵੀ ਦੱਸਿਆ ਜਾਏਗਾ ਕਿ ਸਕੂਲਾਂ ਦੇ ਵਿੱਚ ਖੋ ਖੋ ਦਾ ਵੀ ਕਰਵਾਇਆ ਜਾਵੇ ਕੁਛ?
ਅਸੀਂ ਹੁਣ ਡਿਸਟ੍ਰਿਕਟ ਲੈਵਲ ਤੇ ਵੀ, ਸਟੇਟ ਲੈਵਲ ਤੇ ਵੀ ਸਾਡੀ ਪਿੱਛੇ ਮੀਟਿੰਗ ਡਿਪਟੀ ਡਾਇਰੈਕਟਰ ਸਪੋਰਟਸ ਜਿਹੜੇ ਐਜੂਕੇਸ਼ਨ ਦੇ ਉਹਨਾਂ ਨਾਲ ਹੋਈ ਹੈ ਔਰ ਉਹਨਾਂ ਨੇ ਸਾਨੂੰ ਸ਼ੋਰ ਦਵਾਇਆ ਕਿ ਉਹਨਾਂ ਨੇ ਇੱਕ ਸਰਕੂਲਰ ਹੁਣ ਕੱਢ ਰਹੇ ਨੇ ਸਾਰੇ ਸਕੂਲਾਂ ਦੇ ਵਿੱਚ ਕਿ ਤੁਸੀਂ ਜਿਹੜਾ ਖੋ ਖੋ ਦਾ ਇੱਕ ਘੰਟਾ ਕੰਪਲਸਰੀ ਕਰਨਗੇ ਉਹ, ਜਿਹੜਾ ਕਿ ਜ਼ਰੂਰੀ ਹੈਗਾ।
ਲੜਕੀਆਂ ਵੱਧ ਚੜ੍ਹ ਕੇ ਖੋ ਖੋ ਦੇ ਵਿੱਚ ਆਉਂਦੀਆਂ ਨੇ ਤੇ ਲੜਕੀਆਂ ਨੂੰ ਪਹਿਲ ਦਿੱਤੀ ਜਾਏਗੀ ਇਸ ਦੇ ਵਿੱਚ?
ਸਰ, ਲੜਕੀਆਂ ਦੇ ਸੰਬੰਧ ਦੇ ਵਿੱਚ ਤਾਂ ਜਿਹੜਾ ਤੁਹਾਨੂੰ ਦੱਸ ਦਈਏ ਕਿ ਸਾਡਾ ਖੋ ਖੋ ਦੇ ਵਿੱਚ 1987 ਦੇ ਵਿੱਚ ਮੈਂ ਐਜੂਕੇਸ਼ਨ ਡਿਪਾਰਟਮੈਂਟ ਜੁਆਇਨ ਕੀਤਾ ਸੀਗਾ। 1987 ਤੋਂ ਲੈ ਕੇ ਹੁਣ ਤੱਕ ਸਾਡੀ ਕੋਈ ਵੀ ਨੈਸ਼ਨਲ ਜਾਂ ਕੋਈ ਹੋਵੇ ਜਿਹਦੇ ਵਿੱਚ ਸਾਡੀ ਪੋਜੀਸ਼ਨ ਨਾ ਆਈ ਹੋਵੇ ਔਰ 2001 ਤੋਂ ਲੈ ਕੇ 2008 ਤੱਕ ਜਿਹੜਾ ਸਾਡਾ ਵੂਮਨ ਸੈਕਟਰ ਸੀਗਾ, ਅਸੀਂ 8 ਸਾਲ ਕੰਟੀਨਿਊ ਲਗਾਤਾਰ ਪੰਜਾਬ ਖੋ ਖੋ ਵੂਮਨ ਦੇ ਵਿੱਚ ਚੈਂਪੀਅਨ ਰਿਹਾ।
ਵਿਰਕ ਸਾਹਿਬ, ਤੁਹਾਡੇ 'ਚ ਅੱਜ ਸਰਕਾਰ ਬੈਠੀ ਹੈ, ਐਮਐਲਏ ਸਾਹਿਬ ਬੈਠੇ ਨੇ, ਇਹ ਖੋ ਖੋ ਦੇ ਖਿਡਾਰੀਆਂ ਨੂੰ ਉਸ ਤਰ੍ਹਾਂ ਦਾ ਮਾਣ ਸਨਮਾਨ ਮਿਲਿਆ ਜਿਵੇਂ ਬਾਕੀ ਗੇਮ ਦੇ ਖਿਡਾਰੀਆਂ ਨੂੰ ਸਰਕਾਰ ਦਿੰਦੀ ਹੈ, ਮਹਾਰਾਜਾ ਰਣਜੀਤ ਸਿੰਘ ਅਵਾਰਡ ਹੋਰ ਸਾਰੇ?
ਹਾਂਜੀ, ਜਿਹੜੀ ਮਹਾਰਾਜਾ ਰਣਜੀਤ ਸਿੰਘ ਅਵਾਰਡ ਦੀ ਹੈਗੀ ਆ, ਉਹ ਇੱਕ ਪਾਲਿਸੀ ਦਾ ਮੈਟਰ ਆ। ਜਿਹੜੇ ਬੱਚਿਆਂ ਦੀਆਂ ਪੋਜੀਸ਼ਨਾਂ ਆਉਂਦੀਆਂ ਨੇ, ਉਹਦੇ ਵਿੱਚ ਉਹ ਨੰਬਰਿੰਗ ਹੁੰਦੀ ਹੈ। ਜਿਹੜੇ ਜਿਹੜੇ ਬੱਚੇ ਉਹ ਨੰਬਰਾਂ ਵਿੱਚ ਫਾਲ ਕਰਦੇ ਨੇ, ਉਹਨਾਂ ਸਾਰਿਆਂ ਨੂੰ ਉਹ ਅਵਾਰਡ ਦਿੱਤਾ ਜਾਂਦਾ ਹੈ। ਉਹਦੇ ਵਿੱਚ ਖੋ ਖੋ ਵੀ ਇਨਕਲੂਡ ਹੈਗੀ ਹੈ।
ਹੁਣ ਤੱਕ ਕਿੰਨੇ ਕੁ ਨੂੰ ਮਿਲ ਚੁੱਕਿਆ ਹੈ?
ਸਾਡੇ ਖੋ ਖੋ ਦੇ ਵਿੱਚ ਹਜੇ ਤੱਕ ਕਿਸੇ ਨੂੰ ਜਿਹੜਾ ਮਹਾਰਾਜਾ ਰਣਜੀਤ ਸਿੰਘ ਅਵਾਰਡ ਹੈ, ਉਹ ਨਹੀਂ ਮਿਲਿਆ, because ਕਿ ਜਿਹੜੇ ਉਹ ਨੰਬਰ ਨੇ, ਉਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਨੰਬਰ ਲੱਗਦੇ ਆ, ਏਸ਼ੀਅਨ ਗੇਮ ਦੇ ਵਿੱਚੋਂ, ਕਾਮਨਵੈਲਥ ਗੇਮ ਦੇ ਵਿੱਚੋਂ, ਓਲੰਪਿਕ ਦੇ ਵਿੱਚੋਂ। ਉਹ ਸਾਡੀ ਅਜੇ ਗੇਮ ਉਸ ਲੈਵਲ ਤੇ ਅਜੇ ਨਹੀਂ ਗਈ, ਇਸ ਕਰਕੇ ਸਾਡਾ ਅਜੇ ਉਹ
ਇਹ ਜਿਸ ਤਰ੍ਹਾਂ ਕਿ ਬੱਚੇ ਇਹਦੇ ਵਿੱਚ ਖੋ ਖੋ 'ਚ ਹਿੱਸਾ ਲੈਣ, ਇਹਦੇ ਵਾਸਤੇ ਕੋਈ ਵਧੀਆ ਉਪਰਾਲਾ ਕੀਤਾ ਜਾ ਰਿਹਾ ਜਾਂ ਕੋਈ ਉਤਸ਼ਾਹ ਬੱਚਿਆਂ ਵਾਸਤੇ ਕੋਈ ਅਵਾਰਡ ਵਗੈਰਾ ਕੋਈ ਇਸ ਤਰ੍ਹਾਂ ਦਾ ਕੋਈ ਕਰਿਆ ਜਾਵੇ?
ਸਾਡੇ ਨੈਸ਼ਨਲ ਲੈਵਲ ਤੇ ਸਾਡਾ ਜਿਹੜਾ ਹੈਗਾ ਆਲਰੇਡੀ ਏਕਲਵਿਆ ਅਵਾਰਡ, ਮਹਾਰਾਣੀ ਝਾਂਸੀ ਅਵਾਰਡ, ਇਹ ਮੈਨ ਵੂਮਨ ਲਈ, ਸਾਰਿਆਂ ਲਈ ਇਹ ਉੱਥੇ ਸਾਡੇ ਨੈਸ਼ਨਲ ਦੇ ਵਿੱਚੋਂ ਦਿੱਤਾ ਜਾਂਦਾ, ਜਿਹਦੇ ਵਿੱਚ ਕਿ 1 ਲੱਖ ਦੀ ਰਾਸ਼ੀ ਦੇ ਨਾਲ ਉਹਨਾਂ ਨੂੰ ਆਨਰ ਕੀਤਾ ਜਾਂਦਾ ਹੈ।
ਸੋ ਐਮਐਲਏ ਸਾਹਿਬ, ਤੁਸੀਂ ਗੁਰੂ ਕਹਿ ਕੇ ਸੰਬੋਧਨ ਕੀਤਾ, ਉਹਨਾਂ ਨੇ ਕੋਚ ਦੀ ਗੱਲ ਕੀਤੀ ਵੀ ਕੋਚਾਂ ਦੀ ਕਮੀ ਹੈ। ਕਿੱਦਾਂ ਦੀ ਪ੍ਰੈਜੈਂਟੇਸ਼ਨ ਜਿਹੜੀ ਤੁਹਾਡੀ ਹੋਏਗੀ ਸਰਕਾਰ ਅੱਗੇ ਇਹਨਾਂ ਬਾਰੇ?
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਗੁਰੂ ਜੀ ਨੂੰ, ਸਰਦਾਰ ਉਪਕਾਰ ਸਿੰਘ ਵਿਰਕ ਸਾਹਿਬ ਨੂੰ ਮੁਬਾਰਕਾਂ ਬਹੁਤ ਬਹੁਤ। ਇਹ ਆਪਣੇ ਖੋ ਖੋ ਐਸੋਸੀਏਸ਼ਨ ਇੰਡੀਆ ਦੇ ਜਿਹੜੇ ਸੈਕਟਰੀ ਬਣੇ ਨੇ, ਸੋ ਪਟਿਆਲਾ ਨਿਵਾਸੀਆਂ ਨੂੰ ਵੀ ਮੁਬਾਰਕਾਂ। ਜੇ ਅਸੀਂ ਗੱਲ ਖੋ ਖੋ ਦੀ ਕਰੀਏ ਤਾਂ ਖੋ ਖੋ ਦੇ ਵਿੱਚ ਘਨੌਰ ਨੇ ਬੜਾ ਲੰਮਾ ਸਮਾਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਤੇ ਪੰਜਾਬ ਦੇ ਵਿੱਚ ਵੀ ਘਨੌਰ ਨੇ ਸਰਦਾਰੀ ਕੀਤੀ ਹੈ। ਮੇਰੇ ਕੋਲੇ ਸੈਂਟਰ ਚੱਲਦਾ ਹੈ, ਬੱਚਾ ਸਾਡੇ ਕੋਲ ਕੋਚ ਲੱਗਾ ਹੋਇਆ ਕਮਲ, 100 ਦੇ ਕਰੀਬ ਬੱਚਾ ਜਿਹੜਾ ਸ਼ਾਮ ਨੂੰ ਗਰਾਊਂਡ 'ਚ ਆਉਂਦਾ। ਤੇ ਮੈਂ ਆਪਣੀ ਸਰਕਾਰ ਦੇ ਵਿੱਚ, ਕਿਉਂਕਿ ਮੈਨੂੰ ਖੇਡਾਂ ਦੇ ਕਰਕੇ ਮਾਨ ਸਨਮਾਨ ਮਿਲਿਆ ਸੀ, 1 ਕਰੋੜ ਰੁਪਏ ਦੇ ਨਾਲ ਆਪਾਂ ਇਨਡੋਰ ਜਿਹੜਾ ਜਿਮਨੇਜ਼ੀਅਮ ਹਾਲ, ਕਿਉਂਕਿ ਖੋ ਖੋ ਗੇਮ ਵੀ ਹੁਣ ਜਿਹੜੀ ਆ ਉਹ ਮੈਟਾਂ ਤੇ ਚਲੀ ਗਈ। ਮੈਂ ਪ੍ਰੇਰਿਤ ਹੋਇਆ, ਮੈਂ ਕਿਹਾ ਵੀ ਨਹੀਂ, ਜੇ ਸਾਡੇ ਬੱਚੇ ਇੰਟਰਨੈਸ਼ਨਲ ਲੈਵਲ ਦੀ ਤਿਆਰੀ ਕਰਨਗੇ ਤੇ ਇੰਟਰਨੈਸ਼ਨਲ ਲੈਵਲ ਦਾ ਸੋਚਣਗੇ ਤੇ ਫਿਰ ਉਹ ਅੱਗੇ ਜਾਣਗੇ। ਘਨੌਰ ਦੇ ਵਿੱਚ ਮੈਂ ਤੁਹਾਡੀ ਨੌਲੇਜ ਲਈ ਦੱਸ ਦਿੰਦਾ ਭਰਾਵਾਂ ਨੂੰ ਵੀ 1 ਕਰੋੜ ਦੇ ਨਾਲ ਆਪਾਂ ਜਿਹੜਾ ਇਨਡੋਰ ਹਾਲ ਜਿਹੜਾ ਪ੍ਰੋਪਰ ਬਣ ਕੇ ਤਿਆਰ ਹੈ ਤੇ ਉੱਥੇ ਬੱਚੇ ਜਿਹੜੇ ਪ੍ਰੈਕਟਿਸ ਕਰਦੇ ਨੇ, ਜਿਹੜਾ ਆਪਾਂ ਉਪਰਾਲੇ ਕਰਦੇ ਹਾਂ। ਹਾਂ, ਅਗਲੀ ਗੱਲ ਜਿਹੜੀ ਆਪਾਂ ਮਹਾਰਾਜਾ ਰਣਜੀਤ ਸਿੰਘ ਅਵਾਰਡ ਦੀ ਗੱਲ ਕੀਤੀ ਆ ਜਾਂ ਅਰਜਨ ਅਵਾਰਡ ਦੀ ਗੱਲ ਆ ਜਾਂ ਜਿਹੜੇ ਅਵਾਰਡ ਨੇ, ਉਹਦੇ ਵਿੱਚ ਇਹ ਜਿਹੜੀ ਖੋ ਖੋ ਹੈ ਗਰੋਇੰਗ ਗੇਮ ਹੈ, ਇਹ ਜੇ ਗਰੋ ਕਰ ਰਹੀ ਹੈ, ਇੰਟਰਨੈਸ਼ਨਲ ਟੂਰਨਾਮੈਂਟ ਹੋਰ ਬੱਚੇ ਖੇਡਣਗੇ ਤਾਂ ਵਾਰਡ ਦੇ ਵਿੱਚ ਇਹ ਫਾਲ ਕਰਦੀ ਹੈ। ਇਹ ਨਹੀਂ ਕਿ ਵਾਰਡ ਤੋਂ ਜਿਹੜੀ ਗੇਮ ਬਾਹਰ ਹੈ। ਹਾਂ, ਇੱਕ ਗੱਲ ਹੈ ਵੀ ਜਿਹੜੇ ਸਾਡੇ ਮੈਨੂੰ ਲੱਗਦਾ ਕਿ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਟੀਚਰ ਲੱਗਦੇ ਨੇ, ਪੀਟੀ ਟੀਚਰ ਜਾਂ ਡੀਪੀ ਟੀਚਰ ਜਾਂ ਹੋਰ ਐਨਆਈਐਸ ਕੋਚ ਨੇ, ਉਹ ਖੋ ਖੋ ਦੇ ਮੈਨੂੰ ਲੱਗਦਾ ਬਾਕੀ ਗੇਮਾਂ ਨਾਲੋਂ ਸ਼ਾਇਦ ਮੈਨੂੰ ਲੱਗਦਾ ਜ਼ਿਆਦਾ ਵੀ ਹੋ ਸਕਦੇ ਆ। ਇਹ ਜ਼ਿਆਦਾ ਜੌਬ ਦੇ ਵਿੱਚ ਖੋ ਖੋ ਸਭ ਤੋਂ ਵੱਧ ਹੈ। ਇੱਕ ਜੌਬ ਜਿਹੜੀ ਟੀਚਿੰਗ ਜੌਬ ਹੈ ਨਾ, ਇਹਦੇ ਵਿੱਚ ਖੋ ਖੋ ਆਪਦਾ ਮਾਰਕਾ ਮਾਰਦੀ ਹੈ। ਮੈਨੂੰ ਲੱਗਦਾ ਹੋ ਸਕਦਾ ਪੰਜਾਬ ਚੋਂ ਪਹਿਲੇ ਦੂਜੇ ਨੰਬਰ ਤੇ ਵੀ ਹੋ ਪਹਿਲੇ ਨੰਬਰ ਤੇ ਵੀ ਖੋ ਖੋ ਹੋ ਸਕਦੀ ਹੈ, ਕਿਉਂਕਿ ਘਨੌਰ ਦੇ ਸਾਡੇ ਬਹੁਤ ਸਾਰੇ ਬੱਚੇ ਬੱਚੀਆਂ ਜਿਹੜੇ ਜੌਬ ਦੇ ਉੱਤੇ ਲੱਗੇ।
ਪਹਿਲੇ ਨੰਬਰ ਤੇ।
ਸੋ।